ਛੋਟਾ ਸਿੱਧੂ ਵੀ ਗਾਉਂਦਾ ਏ ਗਾਣੇ, ਜੇ ਨਹੀਂ ਯਕੀਨ ਤਾਂ ਵੀਡੀਓ ਨੂੰ ਪੂਰਾ ਵੇਖੋ ਤੇ ਗਾਣਾ ਵੀ ਸੁਣੋ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲੇ ਨੇ ਪੂਰੀ ਹੀ ਦੁਨੀਆ ਵਿੱਚ ਆਪਣਾ ਨਾਮ ਬਣਾਇਆ ਸੀ। ਸਿੱਧੂ ਦਾ ਹਰ ਇੱਕ ਗੀਤ ਆਪਣੇ ਹੀ ਰਿਕਾਰਡ ਕਾਇਮ ਕਰਦਾ ਸੀ ਤੇ ਕੁਝ ਹੀ ਘੰਟਿਆਂ ਵਿੱਚ ਟ੍ਰੈਂਡਿੰਗ ਵਿੱਚ ਚਲਿਆ ਜਾਂਦਾ ਆ। ਇੱਥੋਂ ਪਤਾ ਚੱਲਦਾ ਆ ਕਿ ਸਿੱਧੂ ਕੀ ਸੀ। ਸਿੱਧੂ ਨੇ ਮਾਨਸਾ ਦੇ ਛੋਟੇ ਜਿਹੇ ਪਿੰਡ ਮੂਸੇ ਦਾ ਨਾਮ ਪੂਰੀ ਦੁਨੀਆ ਵਿੱਚ ਉੱਚਾ ਕੀਤਾ ਸੀ। ਸਿੱਧੂ ਥੋੜੇ ਹੀ ਸਮੇਂ ਵਿੱਚ ਇੰਨਾ ਵੱਡਾ ਰੁਤਬਾ ਹਾਸਲ ਕਰਕੇ ਇਸ ਦੁਨੀਆ ਤੋਂ ਚਲਿਆ ਗਿਆ। ਸਿੱਧੂ ਦੇ ਜਾਣ ਪਿੱਛੋਂ ਲਗਭਗ 2 ਸਾਲਾਂ ਬਾਅਦ ਮਾਤਾ ਚਰਨ ਕੌਰ ਨੇ ਛੋਟੇ ਸਿੱਧੂ ਨੂੰ ਜਨਮ ਦਿੱਤਾ ਤੇ ਹੁਣ ਛੋਟੇ ਸਿੱਧੂ ਦੇ ਵੀ ਇੱਕ ਗਾਣਾ ਗਾਉਂਦੇ ਦੀ ਵੀਡੀਓ ਕਲਿੱਪ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਕਲਿੱਪ ਨੂੰ ਵੇਖਣ ਤੋਂ ਬਾਅਦ ਲੋਕਾਂ ਦਾ ਕਹਿਣਾ ਹੈ ਕਿ ਇਹ ਸਿੱਧੂ ਹੀ ਹੈ ਜਿਸ ਨੇ ਦੁਬਾਰਾ ਜਨਮ ਲਿਆ ਹੈ। ਬਾਕੀ ਦੋਸਤੋ, ਤੁਸੀਂ ਵੀ ਸੁਣੋ ਇਹ ਛੋਟੇ ਸਿੱਧੂ ਦਾ ਗਾਣਾ ਤੇ ਆਪਣੇ ਵਿਚਾਰ ਥੱਲੇ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰੋ।